ਹਾਂਜੀ ਮਿੱਤਰੋ, ਅੱਜ ਆਪਾਂ ਆਏ ਹਾਂ ਜੀ ਨਾਨਕਾ ਮੇਲ ਕਿੰਨਿਓ ਜਾਗੋ ਤੇ ਭਾਣਜੀ ਦੇ ਵਿਆਹ ਤੇ। ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜਾਗੋ, ਕੱਲ੍ਹ ਨੂੰ ਦਿਖਾਵਾਂਗੇ ਆਪਾਂ ਤੁਹਾਨੂੰ marriage. ਬਣੇ ਰਹੋ ਵੀਡੀਓ ਦੇ ਐਂਡ ਤੱਕ।
ਲੱਗਦਾ ਮੈਨੂੰ ਗੱਲ ਆਇਆ ਮਾਮੀ ਇੱਥੇ। ਇੱਕ ਮਿੰਟ ਮਾਮੀ ਜੀ, ਇੱਕ ਮਿੰਟ। ਸਾਡੇ ਕੋਲ ਦੋ ਮਾਈਕ ਨੇ, ਇੱਕ ਅਸੀਂ ਪਾਪੇ ਨੂੰ ਦਿੰਦੇ ਆ ਤੇ ਇੱਕ ਦਿੰਦੇ ਆ ਨਾਨਕਿਆਂ ਨੂੰ। ਐ ਨਹੀਂ, ਦੇਖੋ ਜੀ, ਇਹਨਾਂ ਦੀ ਵੀ ਬੋਲੀਆਂ ਪੈਣ ਤੋਂ ਭਾਈ, ਇਹ ਵੀ ਬਰਾਬਰ ਨੇ, ਤੁਸੀਂ ਵੀ ਬਰਾਬਰ ਹੋ। ਬੇਸ਼ੱਕ ਅਸੀਂ ਤੁਹਾਡੇ ਨਾਲ ਆਏ ਆ, ਸਾਨੂੰ ਜੇ ਪਿੱਛੇ ਫੜ ਲਿਆ ਇਹਨਾਂ ਨੇ ਆਵਾਜ਼ ਵੀ ਹਾਂ ਵੀ ਸਾਡੇ ਤੇ ਬੋਲੀਆਂ ਪਾਈਆਂ ਤੁਸੀਂ ਨੇ। ਇੱਕ ਮਾਈਕ ਤੁਸੀਂ ਲੈ ਲਓ, ਇੱਕ ਮਾਈਕ ਇਹਨਾਂ ਨੂੰ ਦੇ ਦਿਓ। ਮੈਂ ਦੂਜਾ ਤੇ ਕਿੱਥੇ ਆ?
ਹੁਣ ਕਿੱਧਰ ਗਈਆਂ ਨੀ ਆਈ ਤੇਰੀਆਂ ਨਾਨਕੀਆਂ ਆਉਣ ਕਿੱਧਰ ਗਈਆਂ।
ਹੈਲੋ।
ਹੱਕ ਦੇ।
ਦੁਬਾਰੇ।